ਮਾਮੂਲੀ ਤਕਰਾਰਬਾਜ਼ੀ ਨੂੰ ਲੈ ਕੇ ਨਾਬਾਲਗ ਬੱਚੇ ਆਪਸ ਦੇ ਵਿੱਚ ਭਿੜੇ ਨੇ। ਇਹ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਗਿੱਦੜਬਾਹਾ ਦੇ ਬੱਸ ਸਟੈਂਡ ਤੇ ਇੱਕ ਨਾਬਾਲਗ ਬੱਚੇ ਨੂੰ ਕਈ ਨਾਬਾਲਗ ਬੱਚੇ ਕੁੱਟਮਾਰ ਕਰਨ ਲੱਗ ਗਏ। ਦੱਸ ਦਈਏ ਕਿ ਮਾਮੂਲੀ ਤਕਰਾਰਬਾਜ਼ੀ ਨੂੰ ਲੈ ਕੇ ਇਹਨਾਂ ਬੱਚਿਆਂ ਦੇ ਵੱਲੋਂ ਲੜਾਈ ਕੀਤੀ ਜਾ ਰਹੀ ਸੀ ਤੇ ਉੱਥੇ ਹੀ ਮੌਕੇ ਤੇ ਹੀ ਪੁਲਿਸ ਪਹੁੰਚ ਗਈ। ਅਕਸਰ ਹੀ ਕਿਹਾ ਜਾਂਦਾ ਹੈ ਕਿ ਪੁਲਿਸ ਵਾਰਦਾਤ ਹੋਣ ਤੋਂ ਬਾਅਦ ਆਉਂਦੀ ਹੈ, ਲੇਕਿਨ ਇੱਥੇ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਬੱਚਿਆਂ ਨੂੰ ਆਪਣੇ ਨਾਲ ਥਾਣੇ ਲੈ ਗਈ। ਦੱਸ ਦਈਏ ਕਿ ਇਹ ਸਾਰੇ ਨਾਬਾਲਗ ਬੱਚੇ ਸਨ ਤੇ ਇਹਨਾਂ ਦੇ ਕੈਰੀਅਰ ਨੂੰ ਦੇਖਦਿਆਂ ਹੋਇਆਂ ਪੁਲਿਸ ਦੇ ਵੱਲੋਂ ਇਹਨਾਂ ਦੇ ਮਾਪਿਆਂ ਨੂੰ ਬੁਲਾ ਕੇ ਮਾਪਿਆਂ ਦੇ ਹਵਾਲੇ ਕਰ ਦਿੱਤੇ ਤੇ ਵਾਰਨਿੰਗ ਦੇ ਕੇ ਛੱਡ ਦਿੱਤਾ ਹੈ। ਇਸ ਸਾਰੇ ਝਗੜੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ ਨੇ। ਇਹ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਤੋਂ ਹੈ, ਜਿੱਥੇ ਮਾਮੂਲੀ ਤਕਰਾਰਬਾਜ਼ੀ ਨੂੰ ਲੈ ਕੇ ਨਾਬਾਲਗ ਬੱਚੇ ਆਪਸ ਦੇ ਵਿੱਚ ਭਿੜੇ ਨੇ ਔਰ ਇੱਕ ਨਾਬਾਲਗ ਬੱਚੇ ਦੀ ਕਈ ਨਾਬਾਲਗ ਬੱਚੇ ਕੁੱਟਮਾਰ ਕਰਨ ਲੱਗ ਗਏ। ਤੁਸੀਂ ਵੀ ਦੇਖੋ ਇਹ ਸੀਸੀਟੀਵੀ ਤਸਵੀਰਾਂ ਤੇ ਕੀ ਕਹਿਣਾ ਸੀ ਡੀਐਸਪੀ ਦਾ, ਉਹ ਵੀ ਸੁਣਾ ਦਿੰਨੇ ਆ।
ਸਰ, ਇੱਕ ਬੱਸ ਸਟੈਂਡ ਦੀ ਵੀਡੀਓ ਵਾਇਰਲ ਹੋਈ ਹੈ, ਬੱਚੇ ਕੁਛ ਆਪਸ ਵਿੱਚ ਲੜੀ ਜਾਂਦੇ, ਕੀ ਹੈ?
ਅੱਜ ਸਵੇਰ ਗਿਆਰਾਂ ਕੁ ਵਜੇ ਥਾਣੇ ਇਤਲਾਹ ਆਈ ਸੀ ਵੀ ਬੱਚੇ ਜੀ ਚੌਦਾਂ ਪੰਦਰਾਂ ਸਾਲ ਦੇ ਜਿਹੜੇ ਸਕੂਲ 'ਚ ਪੜ੍ਹਦੇ ਆ, ਆਪਸ ਕਿਸੇ ਵੱਲੋਂ ਝਗੜ ਰਹੇ ਸੀ। ਔਰ ਤੁਰੰਤ ਹੀ ਸਾਡੀ ਪੁਲਿਸ ਪਾਰਟੀ ਮੌਕੇ ਤੇ ਗਈ, ਉਹਨਾਂ ਨੂੰ ਬੁਲਾ ਲਿਆ ਸੀ। ਉਹਨਾਂ ਦੇ ਪੇਰੈਂਟਸ ਬੁਲਾ ਕੇ ਸਮਝਾ ਕੇ ਉਹਨਾਂ ਨੂੰ ਘਰ ਭੇਜਤਾ ਵੀ ਬੱਚੇ ਛੋਟੇ ਬੱਚੇ ਪੜ੍ਹਦੇ, ਕੈਰੀਅਰ ਖਰਾਬ ਨਾ ਹੋਵੇ।
ਕਿੰਨੇ ਕੁ ਬੱਚੇ ਟੋਟਲ?
ਔਰ ਟੋਟਲ ਪੰਜ ਕੇ ਛੇ ਛੇ ਬੱਚੇ ਸੀ ਟੋਟਲ।
ਵਾਰਨਿੰਗ ਵਿੱਚ?
ਆ ਵਾਰਨਿੰਗ ਦੇ ਕੇ ਉਹਨਾਂ ਨੂੰ ਸਮਝਾ ਕੇ ਉਹਨਾਂ ਦੇ ਪੇਰੈਂਟਸ ਬੁਲਾ ਕੇ ਉਹਨੂੰ ਭੇਜਤਾ ਸੀ।